ਸਤਿ ਸ਼੍ਰੀ ਅਕਾਲ ਦੋਸਤੋ, ਸਾਰੇ ਹੀ ਪਰਿਵਾਰਕ ਮੈਂਬਰਾਂ ਦਾ ਬਹੁਤ-ਬਹੁਤ ਸਵਾਗਤ ਆ। ਤੇ ਦੋਸਤੋ, ਇਸ ਟਾਈਮ ਅਸੀਂ sabji Mandi ਦੀ ਬਿਲਕੁਲ ਬੈਕ ਸਾਈਡ ਤੇ ਪਹੁੰਚੇ ਆ, ਜਿੱਥੇ ਕਿ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਸੂਰੀ ਸਾਹਿਬ ਨੇ ਮਸਲਾ ਚੱਕਿਆ ਸੀਗਾ। ਆ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ, ਤੇ ਮਸਲੇ ਹੱਲ ਕਰਾਉਂਦੇ ਰਹਿੰਦੇ ਆ ਸੂਰੀ ਸਾਹਿਬ, ਤੇ ਇਹ ਵੀ ਮਸਲਾ ਤੁਸੀਂ ਦੇਖ ਸਕਦੇ ਆ ਤਕਰੀਬਨ ਤਕਰੀਬਨ ਹੱਲ ਹੋ ਚੁੱਕਾ ਆ। ਦੇਖੋ, ਅਸੀਂ ਧੰਨਵਾਦ ਕਰਦੇ ਆ ਸੂਰੀ ਸਾਹਿਬ ਦਾ। ਤੇ ਆ ਸੜਕ ਤੱਕ ਸੀਗਾ ਜੀ ਪੂਰਾ, ਜਿੰਨਾ ਵੀ ਕੂੜਾ ਸੀਗਾ ਸੜਕ ਤੱਕ ਸੀਗਾ। ਤੇ ਬਾਕੀ ਆਪਾਂ ਕਰਦੇ ਹਾਂ ਸੂਰੀ ਸਾਹਿਬ ਨਾਲ ਗੱਲ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ, ਤੇ ਬਾਕੀ ਫਿਰ ਕਰਦੇ ਹਾਂ ਗੱਲਾਂ ਬਾਤਾਂ। ਸਵਾਗਤ ਹੈ ਸੂਰੀ ਸਾਹਿਬ।
ਸਤਿ ਸ਼੍ਰੀ ਅਕਾਲ rakesh ਸਾਹਿਬ ਜੀ, ਆਜੋ ਤੁਸੀਂ ਇੱਧਰਲੇ ਪਾਸੇ ਆਜੋ ਤੇ ਇਹਨੂੰ ਫਰੰਟ ਕੈਮਰਾ ਕਰ ਲਓ। ਜਿੰਨੇ ਪਰਿਵਾਰਕ ਮੈਂਬਰ ਦੇਖ ਰਹੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਧੰਨਵਾਦ ਤੇ ਬਹੁਤ ਨਿੱਘੀ ਜੀ ਆਇਆਂ ਨੂੰ ਤੁਹਾਡੇ ਆਪਣੇ ਚੈਨਲ ਤੇ। ਔਰ ਅਸੀਂ ਇਸ ਸਮੇਂ sabji Mandi ਦੀ ਬੈਕ ਸਾਈਡ ਤੇ ਮੌਜੂਦ ਹਾਂ ਜੀ। ਇਹ ਮੂਸਾਪੁਰ ਰੋਡ ਵਾਲਾ dump ਨਹੀਂ, ਪਰ ਰੂਪ ਉਹੀ ਲੈ ਗਿਆ ਸੀਗਾ। ਤਕਰੀਬਨ ਇੱਕ ਹਫ਼ਤਾ ਅਸੀਂ ਇੱਥੇ ਲਗਾਤਾਰ ਆਉਂਦੇ ਰਹੇ ਹਾਂ, ਚਾਰ ਕੁ ਵੀਡੀਓ ਵੀ ਪਾਈਆਂ ਆ। ਔਰ ਉਸ ਤੋਂ ਅਲੱਗਾ ਜੇ ਗੱਲ ਕਰੀਏ, ਇੱਕ ਹਫ਼ਤਾ ਲਗਾਤਾਰ ਇੱਥੇ ਗੇੜਾ ਰੱਖਿਆ ਆ। ਜਿੱਥੇ ਤੱਕ ਸੜਕ ਤੇ ਮੇਰਾ ਪੈਰ, ਇੱਥੇ ਤੱਕ ਗੰਦਗੀ ਆ ਜਾਂਦੀ ਸੀਗੀ, ਗੰਦ ਆ ਜਾਂਦਾ ਸੀਗਾ, ਸਾਹ ਲੈਣਾ ਵੀ ਦੁਰਲਭ ਹੋਇਆ ਪਿਆ ਸੀਗਾ, ਮੁਸ਼ਕਿਲ ਬਹੁਤ ਆ ਰਹੀ ਸੀਗੀ। ਲੇਕਿਨ ਕੋਸ਼ਿਸ਼ਾਂ ਜਿਹੜੀਆਂ ਨੇਪਰੇ ਚੜ੍ਹਦੀਆਂ ਨਜ਼ਰ ਆ ਰਹੀਆਂ ਔਰ ਸਾਡੇ ਨਾਲ ਦੀ ਨਾਲ ਪਰਮ ਖਾਲਸਾ ਉਹਨਾਂ ਨੇ ਬੜੀ ਜਦੋਜਹਿਦ ਕੀਤੀ। ਇੱਥੇ ਜਿੰਨੇ ਭਰਾ ਆ ਇਹਨਾਂ ਨੇ ਵੀ ਬੜੀਆਂ ਕੋਸ਼ਿਸ਼ਾਂ ਕੀਤੀਆਂ ਦੁਕਾਨਾਂ ਵਾਲਿਆਂ ਨੇ, ਤੇ ਹੁਣ ਥੋੜਾ ਸੁੱਖ ਦਾ ਸਾਹ ਆਇਆ, ਬੰਦਾ ਖੜ ਸਕਦਾ ਇੱਥੇ। ਤੇ ਆ ਬੱਤਕਾਂ ਵੀ ਤੁਹਾਨੂੰ ਨਜ਼ਰ ਆ ਰਹੀਆਂ ਹੋਣੀਆਂ, ਚਾਰ ਕੁ ਬੱਤਕਾਂ ਆ ਗਈਆਂ। ਬੱਤਕਾਂ ਇੰਨੀ ਛੇਤੀ ਕਿੱਥੋਂ ਆ ਗਈਆਂ? ਹੈਂ, ਬਗਲਾ, ਬਗਲਾ, ਇੱਥੇ ਬਗਲੇ ਜਿਹੜੇ ਉਹ ਵੀ ਤੁਹਾਨੂੰ ਨਜ਼ਰ ਆ ਰਹੇ ਆ। ਇਹ ਇੰਨੀ ਛੇਤੀ ਬਗਲੇ ਕਿੱਥੋਂ ਆ ਗਏ ਜੀ?
ਸੂਰੀ ਸਾਹਿਬ, ਮੈਂ ਇੱਕ ਮਿੰਟ ਤੁਹਾਡੀ ਗੱਲ ਕਰਦਾ। ਤੁਸੀਂ ਸੁੱਖ ਦੇ ਸਾਹ ਦੀ ਗੱਲ ਕੀਤੀ ਆ, ਇਹਨਾਂ ਨੇ ਵੀ ਸਾਡੇ ਜਿੰਨੇ ਪਰਿਵਾਰਕ ਮੈਂਬਰ ਸਾਰਿਆਂ ਨੇ ਵੀਡੀਓ ਦੇਖੀ ਸੀ, ਪਰ ਰੁਮਾਲ ਤੋਂ ਬਿਨਾਂ ਲਾਏ ਤੇ ਖੜ ਨਹੀਂ ਹੁੰਦਾ ਸੀ। ਅੱਜ ਅਸੀਂ ਇੱਥੇ ਖੜੇ ਆ ਇਹ ਤੇ।
ਪਰ ਦੇਖੋ ਤੁਸੀਂ, ਦੇਖੋ ਇਹਦੇ ਵਿੱਚ ਜਿਹੜੀ ਬਿਮਾਰੀਆਂ ਦੀ ਗੱਲ ਕਰਦੇ ਸੀਗੇ, ਆਹ ਦੇਖੋ ਆਹ ਮੱਛਰ। ਇਹ ਜਿੱਦਾਂ ਹੁਣ ਕੋਈ ਸਬਜ਼ੀ ਲੈਣ ਆਉਣੀ ਆ ਤਾਂ ਇੱਥੋਂ ਮੱਛਰ sabji Mandi ਵੱਲ ਨੂੰ ਵੀ ਟਰੈਵਲ ਕਰਦਾ ਨਾ, ਕਿਉਂਕਿ ਮੱਛਰਾਂ ਨੂੰ ਵੀ ਪਤਾ ਕਿ ਫਰੈਸ਼ ਫਰੂਟ ਤਾਂ ਉੱਧਰ ਪਿਆ, ਫਰੈਸ਼ ਸਬਜ਼ੀ ਤਾਂ ਉੱਧਰ ਪਈ ਹੈ, ਇੱਥੋਂ ਉੱਧਰ ਚਲੇ ਜਾਂਦੇ ਆ, ਠੀਕ ਹੈ ਨਾ।
ਜੀ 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 ਜੀ
ਤਾਂ ਇਸ ਕਰਕੇ ਲੋਕਾਂ ਨੂੰ ਤੰਗੀ ਆਉਂਦੀ ਸੀਗੀ, ਉਹਦੇ ਕਰਕੇ ਅਸੀਂ ਆਵਾਜ਼ ਬੁਲੰਦ ਕੀਤੀ ਸੀ। ਔਰ ਮੈਨੂੰ ਉਮੀਦ ਹੈ ਅੱਜ ਵੈਸੇ ਕੰਮ ਰੁਕਿਆ, ਕਿਉਂ ਰੁਕਿਆ ਮੈਂ ਉਹਦੇ ਬਾਰੇ ਜਾਣਕਾਰੀ ਲੈ ਲੂੰਗਾ। ਕੱਲ ਤਾਂ ਕਹਿੰਦੇ ਕਿ ਕੰਮ ਬੜੀ ਤਸੱਲੀ ਨਾਲ ਚੱਲਿਆ ਕੱਲ, ਹਾਲਾਂਕਿ ਅਸੀਂ ਸ਼ਹਿਰ ਵਿੱਚ ਹੈ ਵੀ ਨਹੀਂ ਸੀਗੇ, ਫੋਨ ਤੇ ਬੇਸ਼ੱਕ ਕੱਲ ਮੇਰੀ ਗੱਲ ਹੋਈ ਸੀਗੀ, ਲੇਕਿਨ ਅੱਜ ਕੰਮ ਨਹੀਂ ਹੋਇਆ। ਬਟ ਕੋਈ ਗੱਲ ਨਹੀਂ, ਉਮੀਦ ਕਰਦੇ ਆ ਬਹੁਤ ਜਲਦੀ ਇਸ ਜਗ੍ਹਾ ਨੂੰ ਸਾਫ਼, ਪੂਰਾ ਸਾਫ਼ ਕਰਾਵਾਂਗੇ। ਦੇਖੋ ਇੱਥੇ ਗੱਡੀਆਂ ਵੀ ਖੜੀਆਂ, ਪਹਿਲਾਂ ਤਾਂ ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਸੀਗੀ, ਆ ਹੁਣ ਇੱਥੇ ਗੱਡੀਆਂ ਖੜੀਆਂ। ਪਹਿਲਾਂ ਤਾਂ ਦੋ ਗੱਡੀਆਂ ਹੋਰ ਖੜੀਆਂ ਸੀ, ਸਾਡੇ ਆਉਣ ਤੋਂ ਪਹਿਲਾਂ ਦੋ ਗੱਡੀਆਂ ਹੋਰ ਵੀ ਖੜੀਆਂ ਸੀਗੀਆਂ। ਤਾਂ ਉਹ ਬਜ਼ੁਰਗ ਚਲੇ ਗਏ, ਕਿੱਦਾਂ ਫਰਕ ਹੈ ਹੁਣ?
ਬਹੁਤ ਫਰਕ ਵਾ ਜੀ ਹੁਣ, ਬਹੁਤ ਫਰਕ ਵਾ, ਵਾਧੂ ਫਰਕ ਵਾ ਹੁਣ ਦਾ।
ਹਾਂਜੀ, ਪਿਆ ਖਬਰ ਦਾ ਸਰ।
ਹਾਂਜੀ ਹਾਂਜੀ, ਪੂਰਾ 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 ਖਬਰ ਦਾ ਅਸਰ ਪਿਆ ਜੀ।
ਅੱਛਾ, ਕੂੜਾ ਤਾਂ ਚੱਕ ਕੇ ਲੈ ਗਏ, ਸਮੈਲ ਕਿੱਥੇ ਚੱਕ ਕੇ ਲੈ ਗਏ? ਸਮੈਲ ਵੀ ਨਹੀਂ ਆਉਂਦੀ ਹੁਣ।
ਸਮੈਲ ਤਾਂ ਇੱਥੇ ਹੀ ਰਹਿਣੀ ਹੈ ਜੀ, ਪਰ ਇਹ ਆ ਕਿ ਘਟ ਗਈ, ਅੱਗੇ ਨਾਲੋਂ ਬਹੁਤ ਜ਼ਿਆਦਾ ਘਟ ਗਈ।
ਪਰ ਪਹਿਲੇ ਨਾਲੋਂ ਘੱਟ ਹੈ। ਬਾਪੂ ਜੀ, ਪਿਆ ਫਰਕ ਪਿਆ ਖਬਰ ਦਾ?
ਪਿਆ ਹੀ ਪਿਆ।
ਕਿੱਦਾਂ ਜ਼ੋਰ ਨਾ ਹੋਇਆ ਕੰਮ ਕਿ ਨਹੀਂ ਫਿਰ?
ਪੂਰੇ ਜ਼ੋਰਾਂ ਨਾਲ ਕੰਮ ਹੋਇਆ ਜੀ, ਨਹੀਂ ਤਾਂ ਇਹ ਧੱਕੇ ਨਾਲ ਕਰਨੇ ਵਾਲਾ ਹੀ ਕੰਮ ਸੀਗਾ ਇਹ, ਪਰ ਹੋ ਗਿਆ, ਛੇਤੀ ਹੋ ਗਿਆ ਗਾ।
ਹੂੰ ਹੂੰ ਚਲੋ ਚਲੋ, ਅਸੀਂ ਧੰਨਵਾਦ ਵੀ ਕਰਦੇ ਹਾਂ, ਸਾਡੀ ਬੇਨਤੀ ਸੁਣੀ ਹੈ। ਤੇ ਨਾਲ ਦੀ ਨਾਲ ਅਸੀਂ ਤਾਂ ਇਹ ਦੇਖਣ ਆਏ ਸੀ, ਅਸੀਂ ਕਿਹਾ ਜੇ ਨਹੀਂ ਹੋਇਆ ਤਾਂ ਫਿਰ ਜੇਸੀਬੀ ਆਪੇ ਲਾ ਦਿੰਨੇ ਆ, ਟਰਾਲੀਆਂ ਭੇਜ ਦੇਣ ਇੱਥੋਂ ਗਾਂਹ ਕਿੱਥੇ ਸਿੱਟਣੇ ਨਾ, ਜ਼ਿੰਮੇਵਾਰੀ ਇੱਥੋਂ ਚੁਕਾ ਦਿੰਨੇ ਆ। ਚਲੋ ਧੰਨਵਾਦ ਇਹਨਾਂ ਦਾ। ਕੁਛ ਕਹਿਣਾ ਬਾਪੂ ਜੀ ਤੁਸੀਂ?
ਹਾਂਜੀ।
ਲੋਕਾਂ ਨੂੰ ਬੇਨਤੀ ਕਰ ਦੋ ਹੁਣ ਵੀ ਇੱਥੇ ਨਾ ਸਿੱਟਣ ਨਾ, ਤੇ ਮੰਡੀ ਬੋਰਡ ਨੂੰ ਵੀ ਬੇਨਤੀ ਕਰਦੇ ਕਿ ਆਪਣੀ ਜਿਹੜੀ ਟਰਾਲੀ ਦਾ ਉਹਨਾਂ ਨੇ ਵਾਅਦਾ ਕੀਤਾ ਸੀ ਉੱਥੇ ਲਾ ਦੇਣ,
ਨਾ।
ਹਾਂਜੀ ਬਿਲਕੁਲ ਜੀ, ਬਿਲਕੁਲ।
ਤਾਂ ਜੋ ਲੋਕਾਂ ਨੂੰ ਦਿੱਕਤ ਵੀ ਨਾ ਹੋਵੇ। ਸਿੱਟਣਾ ਤਾਂ ਹੈਗਾ ਹੀ ਹੈ ਕੂੜਾ ਹੁਣ ਕਿਤੇ ਨਾ ਕਿਤੇ।
ਕਚਰਾ ਤਾਂ ਨਿਕਲਣਾ ਹੀ ਆ ਜੀ, ਕਚਰਾ ਤਾਂ ਨਿਕਲਣਾ, ਉਹਦਾ ਹੱਲ ਕੀਤਾ ਜਾਵੇ ਨਾ ਵਧੀਆ ਤਰੀਕੇ
ਅੱਜ ਟਰਾਲੀ ਆਈ ਸੀ ਉਹਨਾਂ ਦੀ।
ਟਰਾਲੀ ਜਿਹੜੀ ਪੱਕੀ ਕਹਿੰਦੇ ਸੀ ਉਹ ਲਾ ਦੇਣ,
ਨਾਲ। ਹਾਂਜੀ,
ਹਾਂ, ਉਹ ਖੜੀ ਕਰਨੀ ਚਾਹੀਦਾ ਜੀ।
ਉਹ ਖੜੀ ਕਰ ਦੇਣ।
ਉਹ ਖੜੀ
ਹਾਂ, ਖੜੀ ਕਰੋ, ਉਹਦੇ ਨਾਲ ਫਿਰ ਸਾਰਿਆਂ ਨੂੰ ਪਰੇਸ਼ਾਨੀ ਨਹੀਂ ਹੋਊਗੀ।
ਹਾਂ ਹਾਂ ਜੀ ਜੀ, ਜਦੋਂ ਭਰ ਗਈ ਲੈ ਜਾਓ।
ਵਿੱਚ ਮਾਲ ਪਾਈ ਜਾਊਗੇ, ਨਾਲ ਨਾਲ ਜਾਈ ਜਾਊ ਸਾਰਾ ਸਭ। ਹਾਂ, ਜਦੋਂ ਪਾ ਕੇ ਲੈ ਜਾਓ। ਜੇ ਇੱਦਾਂ ਨਹੀਂ ਖੜੀ ਕਰੋਗੇ ਫਿਰ ਤਾਂ ਲੋਕੀ ਇੱਥੇ ਸੁੱਟਣਾ ਹੀ ਸੁੱਟਣਾ ਹੈਗਾ।
ਹਾਂ ਹੂੰ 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 ਚਲੋ ਚਲੋ, ਆ ਬਗਲੇ ਕਿੱਥੋਂ ਆ ਗਏ?
ਉਹਨਾਂ ਨੂੰ ਜਗ੍ਹਾ ਚਾਹੀਦਾ ਮਾੜਾ ਮੋਟਾ ਜਗ੍ਹਾ ਸੁੱਟਣ ਵਾਸਤੇ। ਇਸ ਤਰੀਕੇ ਨਾਲ ਸਾਰੇ ਕੰਮ ਕਰੀ ਜਾ।
ਇਹ ਬਗਲੇ ਮਾਲ ਖਾਣ ਤਾਂ ਆਣਾ ਹੀ ਆ ਜੀ ਹੁਣ ਨੇ ਹੁਣ ਆਪਣਾ।
ਹੁਣ ਇਹ ਆਪਣਾ ਮਾਲ ਖਾਣ ਤੋਂ ਆਏ ਹੈਗੇ ਜੀ। ਹੁਣ ਜਿਹੜੇ ਹੁਣ ਥੱਲੇ
ਨਹੀਂ, ਪਹਿਲਾਂ ਵੀ ਹੁੰਦੇ ਸੀਗੇ, ਪਰ ਪਹਿਲਾਂ ਕੂੜੇ 'ਚ ਨਜ਼ਰ ਨਹੀਂ ਸੀ ਆਉਂਦੇ ਨਾ।
ਪਹਿਲਾਂ ਵੀ ਆਉਂਦੇ ਸੀ।
ਨਜ਼ਰ ਨਹੀਂ ਆਉਂਦੇ ਸੀ, ਹੁਣ ਥੱਲੇ ਕੀੜੇ ਨਿਕਲਦੇ ਮਕੌੜੇ, ਉਹ ਤਾਂ ਖਾਂਦੇ ਆ।
ਉਹ ਖਾਂਦੇ ਆ।
ਹੁਣ ਗੰਦਗੀ ਤਾਂ ਹੈਗੀ ਹੈ ਮਾੜੀ ਮੋਟੀ, ਚੱਕ ਹੋ ਗਈ ਹੈ, ਹੁਣ ਸਫਾਈ ਹੋ ਜਾਣੀ ਹੌਲੀ ਹੌਲੀ। ਮਿੱਟੀ ਪਾਈ ਜਾਵੇ ਫਿਰ ਸਫਾਈ ਸਾਰੀ ਹੋ ਜਾਊ।
ਚਲੋ, ਬਹੁਤ ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ।
ਹਾਂਜੀ,
ਮੈਂ ਕਿਹਾ
ਕੀ ਕਹਿੰਦੇ?
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ ਬੱਤੀ ਵਾਲਿਆਂ ਦਾ ਵੀ ਬਹੁਤ ਜ਼ਿਆਦਾ।
ਚਲੋ ਮਿਹਰਬਾਨੀ ਤੁਹਾਡੀ
ਹਾਂਜੀ,
ਸਾਰੇ ਵੀਰ ਜਿਹੜੇ ਤੇ ਨਾਲ ਆਏ ਹੈਗੇ, ਸਾਰੇ ਭਰਾ ਜਿਹੜੇ, ਹਾਂ ਸਾਰੇ।
ਜੀ, ਤੁਹਾਡੇ ਸਾਥ ਦਾ ਧੰਨਵਾਦ। ਠੀਕ ਹੈ ਜੀ, ਓਕੇ ਜੀ। ਸਾਥੀਓ, ਇਹ ਤਸਵੀਰਾਂ sabji Mandi ਦੇ ਬੈਕ ਸਾਈਡ ਦੀਆਂ ਆ। ਆਪਾਂ ਤੁਹਾਡੇ ਅੱਗੇ ਬੇਨਤੀ ਕੀਤੀ ਸੀਗੀ ਕਿ ਤੁਸੀਂ ਸਾਥ ਬਣਾ ਕੇ ਰੱਖਿਓ, ਅਸੀਂ ਸਾਥ ਨਹੀਂ ਛੱਡਦੇ। ਔਰ ਤੁਸੀਂ ਸੁਣ ਲਿਆ ਦੁਕਾਨਦਾਰ ਵੀਰਾਂ ਤੋਂ, ਉਹ ਕਹਿੰਦੇ ਪਹਿਲਾਂ ਨਾਲੋਂ ਬਹੁਤ ਫਰਕ ਹੈ ਔਰ ਉਮੀਦ ਕਰਦੇ ਆ ਕਿ ਟੋਟਲ ਪੂਰਾ ਫਰਕ ਪਵੇਗਾ। ਆ ਇਸ ਪਾਸੇ ਕਿਹਾ ਗਿਆ ਸੀਗਾ ਪ੍ਰਧਾਨ ਜੀ ਵੱਲੋਂ, ਕਿਸ਼ਨ ਜੀ ਵੱਲੋਂ ਕਿ ਇੱਧਰ ਟਰਾਲੀ ਖੜੀ ਕਰ ਦਿਆਂਗੇ, ਲੇਕਿਨ ਹਲੇ ਤੱਕ ਟਰਾਲੀ ਖੜੀ ਨਹੀਂ ਹੋਈ। ਮਤਲਬ ਉਹਨਾਂ ਨੇ ਕਿਹਾ ਸੀ ਕਿ ਮੰਡੀ ਬੋਰਡ ਨਾਲ ਗੱਲ ਹੋਈ ਸੀਗੀ। ਜੀ ਭਾਜੀ, ਕੀ ਹਾਲ ਚਾਲ?
ਨਮਸਕਾਰ ਜੀ।
ਨਮਸਕਾਰ ਜੀ। ਕਿੱਦਾਂ ਫਿਰ ਪਿਆ ਹੱਲ, ਹੋਇਆ ਹੱਲ?
ਨਹੀਂ, ਹੱਲ ਹੋਇਆ, ਹੱਲ ਹੋਇਆ ਜੀ। ਥੋੜ੍ਹਾ ਜਿਹਾ ਕੂੜਾ ਹੁਣ ਮਾੜਾ ਮੋਟਾ ਰਹਿੰਦਾ ਆ, ਮਤਲਬ ਕਿ ਕਹਿ ਲਓ, ਮਤਲਬ ਕਿ 30% ਅਜੇ ਕੂੜਾ ਪਿਆ ਆ, 70% ਚੱਕ ਹੋ ਗਿਆ, 30% ਅਜੇ ਕੂੜਾ।
ਹੂੰ ਹੂੰ ਚਲੋ 70% ਬਿਮਾਰੀ ਠੀਕ ਹੋ ਜਾਵੇ, ਬਾਕੀ ਤਾਂ ਫਿਰ ਤੁਹਾਨੂੰ ਪਤਾ ਹੌਲੀ ਹੌਲੀ ਡੋਜ਼ ਦੇਣੀ ਪੈਣੀ ਹੈ।
ਹਾਂ, 30 ਹੌਲੀ ਹੌਲੀ ਇਹ ਵੀ ਚੱਕ ਹੋਏਗਾ।
ਹੂੰ
ਚੇਅਰਮੈਨ ਸਾਹਿਬ ਨੇ ਉਦੋਂ ਅਸੀਂ ਗਏ ਸੀ, ਮੀਟਿੰਗ 'ਚ ਬੁਲਾਇਆ ਸੀ, ਚੇਅਰਮੈਨ ਸਾਹਿਬ ਨੇ ਸਾਡਾ ਵਾਅਦਾ ਕੀਤਾ ਕਿ ਚੁਕਾ ਦੇਣਾ।
ਹੂੰ ਤੇ ਜਿਹੜੀ ਟਰਾਲੀ ਦੀ ਗੱਲ ਹੋਈ ਸੀਗੀ ਕਿ ਟਰਾਲੀ ਖੜੀ ਕਰ ਦਿਆਂਗੇ, ਉਹ
ਉਹ ਵੀ ਉਹਨਾਂ ਨਾਲ ਗੱਲ ਹੋ ਚੁੱਕੀ ਆ, ਉਹ ਵੀ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਟਰੈਲੀ ਆ ਜਾਣੀ ਆ।
ਨਵੀਂ ਨਵੀਂ ਬਣਾ ਰਹੇ ਆ ਕਿ?
ਨਹੀਂ, ਟਰੈਲੀ ਨਹੀਂ, ਮਤਲਬ ਕਿ ਉਹਨਾਂ ਕੋਲ ਜਿੱਦਾਂ ਬੰਦੇ ਦੀ ਹਜੇ ਬੰਦੇ ਦੀ ਡਿਮਾਂਡ ਕੀਤੀ ਹੋਈ, ਉਹਨਾਂ ਨੂੰ ਲੇਬਰ ਵਾਲਾ ਬੰਦਾ ਨਹੀਂ ਮਿਲਿਆ, ਡਰਾਈਵਰ ਯਾਰ, ਡਰਾਈਵਰ ਦੀ ਡਿਮਾਂਡ ਕੀਤੀ ਹੈ ਮਹਿਕਮੇ ਨੇ ਹੁਣ।
ਓਕੇ ਓਕੇ, ਉਹ ਜੋ ਅਸਾਮੀ ਭਰ ਜੂ ਫੇਰ ਹੋ ਜੂ ਕੰਮ ਨਾ।
ਹਾਂ ਹਾਂ,
ਚਲੋ ਪਹਿਲਾਂ ਨਾਲੋਂ ਸੁੱਖ ਦਾ ਸਾਹ ਹੈ।
ਫਰਕ ਪੈ ਗਿਆ, ਬਹੁਤ ਫਰਕ ਆ ਜੀ ਅੱਗੇ ਨਾਲੋਂ, ਬਹੁਤ ਜ਼ਿਆਦਾ ਫਰਕ ਆ।
ਤੇ PB-32 ਦੇ ਜਿਹੜੇ ਪਰਿਵਾਰਕ ਮੈਂਬਰ ਹੈ ਫਿਰ ਉਹਨਾਂ ਦਾ ਧੰਨਵਾਦ ਕਰ ਦਈਏ ਆਪਾਂ।
ਬਹੁਤ ਬਹੁਤ ਧੰਨਵਾਦ PB-32 ਵਾਲਿਆਂ ਦੀ, ਜਿਹੜੀ ਇਹ ਮੇਰੀ ਆਵਾਜ਼ ਆ, ਇਹਨਾਂ ਦੀ ਆਵਾਜ਼ ਆ ਬੁਲੰਦ ਹੋਈ ਆ ਜੀ। ਮੈਨੂੰ ਬਹੁਤ ਮਾਣ ਹੋਇਆ।
ਜੀ
ਇਹ ਲਾਈਵ ਚੱਲਦਾ ਸੀਗਾ ਜਿਹੜਾ, 3-4 ਵੀਡੀਓ ਇੱਥੋਂ ਪਈਆਂ ਨਾ, ਉਹਨਾਂ ਸਾਨੂੰ ਬੜੀ ਸ਼ਾਂਤੀ ਮਿਲੀ ਆ।
ਜੀ, ਚਲੋ
ਸਾਡਾ ਇਹਨਾਂ ਨੇ PB-32 ਵਾਲਿਆਂ ਨੇ ਬਹੁਤ ਸਾਥ ਦਿੱਤਾ। ਮੈਂ ਇਹਨਾਂ ਦੇ ਪੂਰੇ ਪਰਿਵਾਰ ਦਾ, ਇਹਨਾਂ ਦੇ ਫਾਲੋਅਰ ਦਾ, ਮੈਂ ਜਿਹੜਾ ਪਰਿਵਾਰ ਦੇਖ ਵੀ ਰਿਹਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦ।
ਜਿਹੜੇ ਦੇਖ ਰਹੇ ਸਾਡਾ ਪਰਿਵਾਰ ਜੀ। ਚਲੋ ਚਲੋ, ਬਹੁਤ ਸ਼ੁਕਰੀਆ ਭਾਜੀ, ਬਹੁਤ ਮਿਹਰਬਾਨੀ। ਬਾਕੀ ਹੋਰ ਵੀ ਮਸਲੇ ਜਿਹੜੇ ਆ ਰਲ ਮਿਲ ਕੇ ਚੱਕਦੇ ਰਹਾਂਗੇ। sabji Mandi ਤੇ ਆਪਾਂ ਚੱਲਦੇ ਚੱਲਦੇ ਦਿਖਾ ਦਈਏ। ਹੋਰ ਅੰਕਲ ਜੀ ਠੀਕ ਠਾਕ? ਤੇ ਇਹ sabji Mandi ਦੀ ਬੈਕ ਸਾਈਡ ਤੋਂ ਆਪਾਂ ਹੁਣ ਬਾਹਰ ਵੱਲ ਨੂੰ ਜਾ ਰਹੇ ਹਾਂ। ਆਓ ਸਾਬੀ ਆਓ, ਦਓ ਆਪਣੇ ਵਿਚਾਰ ਦੱਸੋ। ਜਦੋਂ ਪਰਿਵਾਰਕ ਮੈਂਬਰ ਇਦਾਂ ਜਿਹੜੇ ਸਪੋਰਟ ਕਰਦੇ, ਘਰ ਬਹਿ ਕੇ ਫੜ ਲਓ ਫੋਨ, ਫੜ ਲਓ, ਪਰਿਵਾਰਕ ਮੈਂਬਰ ਸਪੋਰਟ ਕਰਦੇ ਆ, ਥੋੜਾ ਨੇੜੇ ਰੱਖੋ, ਮਾਈਕ ਨਹੀਂ ਲੱਗੀ।
ਜੀ ਜੀ,
ਪਰਿਵਾਰਕ ਮੈਂਬਰ ਸਪੋਰਟ ਘਰੋਂ ਬਹਿ ਕੇ ਹੀ ਕਰਦੇ ਆ ਤੇ ਬਾਕੀ ਪਰਿਵਾਰਕ ਮੈਂਬਰਾਂ ਦੇ ਮਸਲੇ ਹੱਲ ਹੁੰਦੇ ਤਾਂ ਚੰਗਾ ਲੱਗਦਾ ਨਾ।
ਬਿਲਕੁਲ ਬਿਲਕੁਲ ਜੀ, ਬਹੁਤ ਚੰਗਾ ਲੱਗਦਾ। ਜਿਵੇਂ ਕਿ ਤੁਸੀਂ ਮਨੂ ਭਾਜੀ ਨੇ ਕਿਹਾ ਹੋਇਆ ਆ, ਉਹਨਾਂ ਦੇ ਚਿਹਰੇ ਤੇ ਸਮਾਈਲ ਦੇਖੋ, ਖੁਸ਼ੀ ਕਿੰਨੀ ਆ ਕਿ ਉਹਨਾਂ ਨੇ ਕਿਹਾ ਕਿ PB-32 ਦੇ ਜਿੰਨੇ ਵੀ ਪਰਿਵਾਰਕ ਮੈਂਬਰ ਆ ਉਹਨਾਂ ਦੀ ਬਦੌਲਤ ਅੱਜ ਇਹ ਸਾਰਾ ਕੁਝ ਆਵਾਜ਼ ਬੁਲੰਦ ਹੋਈ ਆ, ਠੀਕ ਆ ਨਾ, ਤੇ ਕੂੜਾ ਚੱਕਿਆ ਗਿਆ ਆ। ਤੇ ਚਲੋ ਆਪਾਂ ਵੀ ਧੰਨਵਾਦ ਕਰਦੇ ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਆ ਜਿਨ੍ਹਾਂ ਨੇ ਸਾਥ ਦਿੱਤਾ, ਇਹਨਾਂ ਦੀ ਬਦੌਲਤ ਹੀ ਹੋਇਆ ਜੋ ਵੀ ਹੋਇਆ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸੂਰੀ ਸਾਹਿਬ।
ਦੇਖੋ ਜਿੱਦਾਂ ਉਹਨਾਂ ਨੇ ਕਿਹਾ ਕਿ 70% ਕਹਿੰਦੇ ਕੂੜਾ ਚੱਕ ਹੋ ਗਿਆ, 30% ਰਹਿ ਗਿਆ।
ਜੀ
ਮੈਂ ਵੀ ਏਦਾਂ ਹੀ ਕਹਿੰਦਾ ਕਿ 70% ਸਾਥ ਸਾਡੇ ਪਰਿਵਾਰਕ ਮੈਂਬਰਾਂ ਦਾ ਘਰ ਬੈਠਿਆਂ ਦਾ ਹੀ ਆ, 30% ਸਾਡੀ ਭੱਜ ਨੱਠ ਆ।
ਜੀ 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 ਜੀ।
ਔਰ ਏਦਾਂ ਹੀ ਆਸ਼ੀਰਵਾਦ ਬਣਾ ਕੇ ਰੱਖਣਾ, ਆਪਾਂ ਭੱਜ ਨੱਠ ਕਰੀ ਜਾਣੀ ਆ। ਇੱਥੇ ਕੀ ਚੱਕਰ ਪੈ ਗਿਆ, ਟੂੰ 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 ਹੋਈ ਜਾਂਦੀ ਆ। ਲਓ ਜੀ ਸਾਥੀਓ, ਅਸੀਂ ਹੁਣ ਮੇਨ ਰੋਡ ਤੇ ਪਹੁੰਚ ਗਏ ਆ ਤੇ ਬਸ ਤੁਹਾਨੂੰ ਇਹੀ ਦਿਖਾਣਾ ਸੀਗਾ, ਇਹੀ ਚਾਨਣਾ ਪਾਉਣਾ ਸੀਗਾ ਕਿ ਜਿਹੜਾ ਮਸਲਾ ਚੱਕਿਆ ਸੀਗਾ ਉਹਨੂੰ ਚੱਕ ਕੇ ਰੱਖਿਆ। 70% ਮਸਲਾ ਹੱਲ ਹੋ ਗਿਆ। ਉਮੀਦ ਕਰਦੇ ਬਾਕੀ 30% ਵੀ ਆਉਣ ਵਾਲੇ 2-3 ਦਿਨਾਂ ਵਿੱਚ ਮਸਲਾ ਜਿਹੜਾ ਪੂਰਨ ਤੌਰ ਤੇ ਹੱਲ ਹੋ ਜਾਵੇਗਾ ਤੇ ਜਿਹੜੀ ਇੱਥੇ ਗੰਦਗੀ ਸੀ ਉਹਦੀ ਪੂਰਨ ਤੌਰ ਤੇ ਸਫਾਈ ਹੋ ਜਾਵੇਗੀ। ਜੀ
ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦਾ ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ ਕਿ ਕਿਸੇ ਨੂੰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਵਾਰਡ 'ਚੋਂ ਪ੍ਰੋਬਲਮ ਆਉਂਦੀ ਆ, ਅਸੀਂ ਤੁਹਾਡੇ ਨਾਲ ਆ, ਸੂਰੀ ਸਾਹਿਬ ਪੂਰੀ ਟੀਮ PB-32 ਤੁਹਾਡੇ ਨਾਲ ਆ, ਤੇ ਤੁਸੀਂ ਦੱਸੋ ਮਸਲਾ ਕੀ ਆ, ਬੋਲੋ ਤੇ ਆਵਾਜ਼ ਉਠਾਓ ਤੇ ਮਸਲੇ ਹਰ ਇੱਕ ਦਿਨ ਸਾਰੇ ਮਸਲੇ ਨਵੇਂ ਸ਼ਹਿਰ ਦੇ ਸੂਰੀ ਸਾਹਿਬ ਹੱਲ ਹੋ ਗਏ।
ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਕੱਲ ਪਰਸੋਂ ਤੋਂ ਕਾਲਾਂ ਆ ਰਹੀਆਂ ਸੀਗੀਆਂ, ਨਹੀਂ ਅਟੈਂਡ ਹੋ ਪਾ ਰਹੀਆਂ ਸੀਗੀਆਂ। ਉਹਦੇ ਦੋ ਕਾਰਨ, ਇੱਕ ਥੋੜੀ ਤਬੀਅਤ ਨਾਸਾਜ਼ ਸੀਗੀ, ਦੂਜੀ ਗੱਲ ਅਸੀਂ ਕੱਲ ਹੈ ਹੀ ਨਹੀਂ ਸੀਗੇ ਨਵਾਂਸ਼ਹਿਰ, ਸ਼ਹਿਰੋਂ ਬਾਹਰ ਸੀਗੇ। ਤੇ ਅੱਜ ਹੁਣ ਜਿੱਥੇ ਤੋਂ ਕਾਲਸ ਆਈਆਂ ਸੀ ਉੱਧਰ ਜਾ ਰਹੇ ਹਾਂ। ਨਵੀਂ ਆਬਾਦੀ ਤੋਂ ਕਾਲ ਆਈ ਸੀਗੀ ਇੱਕ, ਮੇਰੇ ਖਿਆਲ ਨਾਈ ਮਜਾਰੇ ਤੋਂ, ਤੇ ਇੱਕ ਤੁਹਾਡੇ ਮਹੱਲੇ ਤੋਂ ਵੀ ਆਈ ਸੀਗੀ ਫਤਿਹ ਨਗਰ।
ਫਤਿਹ ਨਗਰ ਤੋਂ।
ਤਿੰਨੇ ਜਗ੍ਹਾ ਅਸੀਂ ਪਹੁੰਚ ਰਹੇ ਹਾਂ ਤੇ ਬਹੁਤ ਜਲਦੀ ਜਿਨ੍ਹਾਂ ਦੀ ਕਾਲ ਆਈ ਸੀ ਉਹਨਾਂ ਨਾਲ ਰਾਬਤਾ ਬਣਾ ਕੇ ਉਹ ਮਸਲੇ ਨੂੰ ਫਿਰ ਚੰਗੀ ਤਰ੍ਹਾਂ ਟੇਕ ਅਪ ਕਰਾਂਗੇ ਤਾਂ ਜੋ ਉੱਥੇ ਵੀ ਸੁੱਖ ਦਾ ਸਾਹ ਆਵੇ।
ਠੀਕ ਹੈ ਜੀ, ਬਣੇ ਰਹਿਣਾ pb32 Nawanshahr ਆਪਣੇ ਛੋਟੇ ਵੀਰ ਦਿਨੇਸ਼ ਸੂਰੀ ਨੂੰ ਦਿਓ ਇਜਾਜ਼ਤ, ਮੇਰੇ ਛੋਟੇ ਭਰਾ ਸਾਹਿਬ ਨੂੰ ਵੀ ਦਿਓ ਇਜਾਜ਼ਤ। ਬਹੁਤ ਜਲਦ ਫਿਰ ਤੋਂ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।